ਉਹਨੇ ਨਵਾਂ ਟਰਾਈਪੋਲ ਦਾ ਬੈਗ ਲਿਆ ਪਹਿਲੀ ਵਾਰੀ, ਇਹ ਵਾਲਾ।
चलो आजा।
ਕੀ ਕਰੇਗਾ ਹੱਥ ਨੂੰ?
हाँ बस ठीक है। हाँ ये ले ले पकड़।
ਉਹ ਦੇ ਲੱਕੜੀ ਦੇ। ਉਹ ਪਾਣੀ ਪਾਣੀ ਖੁੱਲ ਗਿਆ ਪਾਣੀ। ਮੈਂ ਹਾਂ, ਤੇਈ ਦਸੰਬਰ ਛੇ ਵੱਜ ਕੇ ਛਪੰਜਾ ਮਿੰਟ ਤੇ ਆਪਾਂ ਇਸ ਟਾਈਮ ਖੜੇ ਆ ਰੁਮਸੂ। ਰਾਤ ਸਾਢੇ ਕੁ ਦਸ ਵਜੇ ਚੱਲੇ ਆਪਾਂ ਅੰਬਾਲਾ ਕੈਂਟ ਤੋਂ ਤੇ ਸਾਢੇ ਪੰਜ ਪਹੁੰਚੇ ਜੀ ਆਪਾਂ। ਕੀ ਨਾਮ ਹੈ ਉਹਦਾ? ਪਟਲੀ, ਪਟਨੀ ਕੋਲ।
पटली कुल, पटली कोल,
ਹਾਂ, ਉੱਥੋਂ ਫਿਰ ਆਪਾਂ ਲਈ ਟੈਕਸੀ ਪਟਲੀ ਕੋਲ।
पतली कुल।
ਉੱਥੋਂ ਲੈ ਕੇ ਆਪਾਂ ਟੈਕਸੀ ਨਗਰ, ਨਗਰ ਤੋਂ ਹੁਣ ਰੁਮਸੂ ਤੇ ਟਰੈਕ ਕਰਤਾ ਸਟਾਰਟ। ਟਰੈਕ ਆਪਾਂ ਕਰਤਾ ਸਟਾਰਟ ਤੇ ਆਪਣਾ ਯਾਰ ਆ ਗਿਆ ਨਾਲ। ਸੋ ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ।
नहीं फट जाएगा।
ਤੇ ਟਰੈਕ ਆਪਾਂ ਕਰ ਰਹੇ ਹਾਂ ਜੀ ਹੁਣ ਚੰਦਰਖਾਨੀ ਪਾਸ।
शू नहीं नहीं इसको हटाया पहले तो।
ਬਸ ਤੇ ਚੰਦਰਖਾਨੀ ਪਾਸ ਟਰੈਕ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ। ਬਸ ਪੁੱਤਰ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਨਾਲ ਚੱਲਣਾ ਤੂੰ ਸਾਡੇ।
चल
ਸੋ ਆ ਜਾਓ, ਤੁਹਾਨੂੰ ਲੈ ਚੱਲਦੇ ਹਾਂ ਚੰਦਰਖਾਨੀ ਪਾਸ। ਪੂਰੇ ਰੁਮਸੂ ਦੇ ਵਿੱਚ ਸਾਨੂੰ ਇੱਕ ਵੀ ਬੰਦਾ ਹੱਲੇ ਜਾਗਦਾ ਨਹੀਂ ਮਿਲਿਆ ਤੇ ਜਾਗੇ ਵੀ ਕਾਹਨੂੰ, ਹੱਲੇ ਤੜਕਾ ਹੀ ਹੋਇਆ। ਤੇ ਸ਼ਾਂਤ ਜਿਹਾ ਮਾਹੌਲ ਹੈ ਬੜਾ, ਕੋਈ ਆਵਾਜ਼ ਨਹੀਂ, ਥੋੜੀਆਂ ਬਹੁਤੀਆਂ ਆਵਾਜ਼ਾਂ ਪੰਛੀਆਂ ਦੀਆਂ ਆਉਂਦੀਆਂ ਨੇ, ਥੋੜੀ ਬਹੁਤੀ ਚੂੰ ਚੜਾਕ ਜੀ। ਤੇ ਮੈਂ ਤੇ ਮੇਰੇ ਨਾਲ ਮੇਰਾ ਪੁਰਾਣਾ ਯਾਰ ਅਨੁਰਾਗ। ਅਨੁਰਾਗ ਜੀ, welcome to my vlog.
बिल्कुल जी बिल्कुल, राम राम जी।
ਤੇ ਇਹ ਬੰਦਾ
ऑल सेट।
ਜਿਹੜਾ ਆਪਣੇ ਨਾਲ ਲਗਭਗ ਹਰ ਟਰੈਕ ਤੇ ਹੁੰਦਾ ਹੈ।
बिल्कुल जी बिल्कुल, कोशिश यही रहती है कि ट्रैक मैक्सिमम से मैक्सिमम आपके साथ किए जाएं।
ਤੇ ਜੀ ਤੇ ਸਾਹਮਣੇ ਪਿੱਛੇ ਉਹ ਪਹਾੜੀਆਂ ਦੇ ਉੱਤੇ ਬਰਫ਼ ਦਿਸਦੀ ਹੋਈ। ਸਾਨੂੰ ਟੈਕਸੀ ਵਾਲਾ ਜਿੱਥੋਂ ਰੁਮਸੂ ਪਿੰਡ ਸਟਾਰਟ ਹੁੰਦਾ ਹੈ, ਇੱਕ ਬੱਸ ਵੀ ਆਉਂਦੀ ਹੈ, ਉੱਥੇ ਬੱਸ ਵੀ ਖੜੀ ਸੀ, ਪਰ ਬੱਸ ਦਾ ਟਾਈਮ ਟੇਬਲ ਨਹੀਂ ਪਤਾ। ਟੈਕਸੀ ਵਾਲਾ ਆਪਾਂ ਨੂੰ ਉੱਥੇ ਲਾ ਗਿਆ ਸੀ। ਤੇ ਹੁਣ ਵੀ ਜਿੱਥੇ ਆਪਾਂ ਲਗੇ ਜਾਂਦੇ ਆ, ਉਹ ਹੈਗਾ ਇੱਕ ਟੁੱਟਾ ਜਿਹਾ ਰਾਹ ਬਣਿਆ ਹੋਇਆ। ਤੇ ਲੋਕਲ ਤਾਂ ਖੈਰ ਗੱਡੀਆਂ ਗੁੱਡੀਆਂ ਲੈ ਕੇ ਆਉਂਦੇ ਹੀ ਹੋਣਗੇ ਇੱਧਰ, ਬਟ ਸਾਨੂੰ ਉੱਥੇ ਲਾ ਗਿਆ ਬਾਈ। ਖੈਰ, ਗੱਲ ਵੀ ਸਾਡੀ ਉੱਥੋਂ ਤੱਕ ਹੀ ਹੋਈ ਸੀ ਉਹਦੇ ਨਾਲ, ਰੁਮਸੂ ਪਿੰਡ ਤੱਕ। ਸੋ ਉਸ ਤੋਂ ਅੱਗੇ ਆਪਾਂ ਟਰੈਕ ਸ਼ੁਰੂ ਕਰਤਾ। ਤੇ ਆ ਹਿਮਾਚਲ ਦੇ ਟ੍ਰੈਡੀਸ਼ਨਲ ਟ੍ਰੈਡੀਸ਼ਨਲ ਘਰ ਹੁੰਦੇ ਨੇ ਜਿਹੜੇ ਪੱਥਰ ਦੀਆਂ ਸਲੇਟਾਂ ਦੇ ਪਾਏ ਹੋਏ। ਬਰਫਾਂ ਦੀ ਸਨੋਫਾਲਾਂ ਦੀ ਪੈਂਦੀ ਜਦੋਂ ਫਿਸਲ ਕੇ ਥੱਲੇ ਲੰਘ ਜਾਂਦੀ ਹੈ। ਤੇ ਦੂਰ ਪਹਾੜਾਂ ਦੇ ਉੱਤੇ ਬਰਫ਼ ਹੀ ਬਰਫ਼ ਦਿਸ ਰਹੀ ਹੈ ਜੀ। ਆਹ ਜਿਹੜੇ ਸਾਰੇ ਦਰਖਤ ਤੁਸੀਂ ਦੇਖ ਰਹੇ ਹੋ ਸੁੱਕੇ ਹੋਏ, ਇਹ ਸੇਬਾਂ ਦੇ ਨੇ। ਤੇ ਇਹਨੂੰ ਕੁਛ ਮੈਪ ਵੀ ਐਪਲ ਫਾਰਮ ਦੱਸੀ ਜਾਂਦਾ। ਸੋ ਥੋੜਾ ਜਿਹਾ ਆਪਾਂ ਥੋੜਾ ਜਿਹਾ ਉਲਝੇ ਆ ਤੇ ਇਸ ਟਾਈਮ ਅਜੇ ਟ੍ਰੇਲ ਲੱਭੀ ਜਾਂਦੇ ਆ, ਮਿਲਦੀ ਨਹੀਂ ਪਈ। ਕੋਈ ਨਾ, ਮਿਲ ਜੂਗੀ। ਵਿਦਆਊਟ ਗਾਈਡ ਥੋੜੇ ਬਹੁਤੇ ਤਾਂ ਧੱਕੇ ਹੁੰਦੇ ਹੀ ਨੇ। ਟਰੈਕ ਦਾ ਮੇਨ ਪੜਾਅ, ਜਿਹਨੂੰ ਆਪਾਂ ਟਰੈਕ ਕਹਿੰਦੇ ਆ, ਉਹ ਹੁਣ ਸਟਾਰਟ ਹੋਇਆ। ਤੇ ਇੱਥੇ ਇੱਕ ਲੋਕਲ ਆਂਟੀ ਮਿਲ ਗਈ ਸੀ, ਥੋੜੀ ਜਿਹੀ ਉਹਦੀ ਹੈਲਪ ਲੈ ਲਈ। ਉਹਨਾਂ ਨੇ ਬੋਲਿਆ ਕਿ ਆਹ ਜੰਗਲ ਦੇ ਵਿੱਚ ਵਿੱਚ ਸਿੱਧਾ ਜਾਣਾ। ਸੋ ਪਹਿਲਾਂ ਤਾਂ ਰਾਹ ਤੇ ਲੱਗੇ ਆਣੇ ਹਾਂ, ਹੁਣ ਕੰਮ ਖੁੱਲ੍ਹਾ ਹੋ ਗਿਆ, ਖੇਡ ਖੁੱਲ੍ਹੀ ਹੋ ਗਈ ਆ। ਤੇ ਕਈ ਕਈ ਟਰੇਲਾਂ ਬਣੀਆਂ ਨੇ ਇੱਥੇ, ਥੋੜੀ ਸਮਝ ਬੂਝ ਨਾਲ ਜਾਣਾ ਪਏਗਾ ਆਪਾਂ ਨੂੰ। ਸੋ ਬੇਸਿਕਲੀ ਟਰੈਕ ਹੁਣ ਸਟਾਰਟ ਹੋਇਆ। ਸਮਾਂ ਹੋ ਗਿਆ ਜੀ ਅੱਠ ਵੱਜ ਕੇ ਤੇ ਪੰਜ ਮਿੰਟ, ਤੇ ਸਾਨੂੰ ਹਲੇ ਤੱਕ ਇਸ ਟਰੈਕ ਤੇ ਕੋਈ ਨਹੀਂ ਮਿਲਿਆ ਤੇ ਮਿਲਣਾ ਵੀ ਨਹੀਂ, ਕਿਉਂਕਿ ਇਹ ਟਰੈਕ ਬਹੁਤ ਘੱਟ ਐਕਸਪਲੋਰ ਕਰਦੇ ਨੇ। ਕੰਪਨੀਆਂ ਵੀ ਕਰਵਾਉਂਦੀਆਂ ਨੇ, ਬਟ ਇੱਕ ਦੋ ਕੰਪਨੀਆਂ ਕਰਵਾਉਂਦੀਆਂ ਵੀ ਲੋਕਲ, ਬਟ I think ਇਸ ਟਾਈਮ ਉਹ ਵੀ ਨਹੀਂ ਕਰਵਾ ਰਹੀਆਂ। ਉਹ ਆਪਣਾ ਜੂਨ ਜੁਲਾਈ ਚ ਕਰਾਉਂਦੀਆਂ ਨੇ, ਅਪ੍ਰੈਲ ਚੋਂ, ਮਾਰਚ ਚੋਂ, ਐਂਡ ਆਫ ਵਿੰਟਰ ਚੋਂ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪਪੂਲਰ ਵਿੰਟਰ ਟਰੈਕ ਹੁੰਦੇ ਨੇ, ਉਹ ਮੋਸਟਲੀ ਉੱਤਰਾਖੰਡ ਦੇ ਹੁੰਦੇ ਨੇ, ਲਾਈਕ ਕੇਦਾਰ ਕੰਠਾ, ਪਾਂਗੜ ਚੁੱਲਾ, ਉਹ ਵਾਲੇ ਟਰੈਕ, ਤੇ ਇਸ ਸਾਈਡ ਘੱਟ ਆਉਂਦੇ ਨੇ। ਸੋ ਟਰੈਕ ਬੜਾ ਸ਼ਾਂਤ ਜਿਹਾ, ਬੜਾ ਹੀ ਸ਼ਾਂਤ ਟਰੈਕ ਏ, ਸੁਨਸਾਨ ਜਿਹਾ ਰਾਹ ਏ। ਇੱਕ ਆ ਏ, ਇੱਕ ਮੈਂ ਆ, ਇੱਕ ਮੇਰਾ ਯਾਰ ਏ, ਬਸ ਤਿੰਨ ਜਣੇ ਟਰੈਕ ਕਰਨੇ ਪਏ ਆ। ਤੇ ਬੜਾ ਬੜਾ ਸਪੀਚਲੈਸ ਜਿਹਾ ਕੰਮ ਹੋਇਆ ਪਿਆ ਇੱਥੇ।
I think अब हमने ऊपर जाना है, अब चेक करो।
ਸੋ हाँ, देख लेते हैं, जहाँ मर्जी चल, खुली खेड़ है।
ऊपर कोई पेड़ भी।
ਥੱਲਿਓਂ ਜਦੋਂ ਆ ਰਹੇ ਸੀ ਨਾ, ਉੱਤੇ ਆਵਾਜ਼ ਜੀ ਆ ਰਹੀ ਸੀ ਅਜੀਬ ਸੀ, ਤੇ ਮੈਂ ਕਿਹਾ ਸ਼ਾਇਦ ਕੋਈ ਲੱਕੜਾਂ ਲੁੱਕੜਾਂ ਵੱਢਦਾ ਪਿਆ, ਪਰ ਆ ਕੇ ਦੇਖਿਆ ਤਾਂ ਇੱਕ ਪਾਣੀ ਦੀ ਪਾਈਪਲਾਈਨ ਤੇ ਇਹ ਫਾਟੀ ਹੋਈ ਹੈ, ਤਾਂ
ऐसा आवाज आवाज ऐसा लगा जब एक कुत्ता ही बड़ा भाग के आया ऊपर देखने के लिए।
ਪਾਈਪਲਾਈਨ ਫਾਟੀ ਹੋਈ ਹੈ। ਬਟ ਕਮਾਲ ਦੀ ਗੱਲ ਇਹ ਹੈ ਕਿ ਇੰਨੀਆਂ ਉੱਚੀਆਂ ਪਹਾੜੀਆਂ ਤੇ ਵੀ ਇਹਨਾਂ ਨੇ ਪਾਣੀ ਦਾ ਇੰਤਜ਼ਾਮ ਕੀਤਾ ਹੈ। ਦੋ ਘੰਟੇ ਦੇ ਲੰਮੇ ਸਟ੍ਰੈਚ ਤੇ ਬਾਅਦ, ਲੰਮਾ ਵੀ ਸਟ੍ਰੈਚ ਸੀਗਾ ਤੇ ਸਟੀਪ ਵੀ ਸੀਗਾ, ਤੇ ਥੋੜੀ ਜੀ ਖੁੱਲੀ ਵਾਦੀ ਚ ਆਏ ਆ। I think ਇਹ ਕੋਈ ਕੈਂਪ ਸਾਈਟ ਹੈ, ਤੇ ਜਦੋਂ ਇਹ ਟਰੈਕਟਰ ਵਾਹਵਾ ਚੱਲਦਾ ਉਦੋਂ ਇੱਥੇ ਕੈਂਪ ਕੁੰਪ ਵੀ ਲਾਉਂਦੇ ਹੋਣਗੇ। ਸੋ ਇਹ ਇਹਦੇ ਇਹ ਟਰੈਕ ਬਾਰੇ ਦੱਸਿਆ ਵੀ ਗਿਆ ਹੈ ਕਿ ਇਹ ਜਿਹੜਾ ਟਰੈਕ ਦਾ ਪਹਿਲਾ ਪੜਾਅ ਹੈ, ਯਾਨੀ ਕਿ ਜਦੋਂ ਆਪਾਂ ਨਇਆ ਟੱਪਰੀ ਤੱਕ ਜਾਂਦੇ ਆ ਨਾ, ਉੱਥੋਂ ਤੱਕ ਇਹ ਬੜਾ ਸਟੀਪ ਹੈ, ਤੇ ਫਿਰ ਅੱਗੇ ਪਾਸ ਜ਼ਿਆਦਾ ਸਟੀਪ ਨਹੀਂ ਹੈਗਾ, ਈਜ਼ੀ ਹੈ। ਸੋ ਆਪਾਂ ਅੱਜ ਨਇਆ ਟੱਪਰੀ ਤੱਕ ਹੀ ਜਾਣਾ ਹੈ। ਉਮੀਦ ਕਰਦੇ ਹਾਂ ਤਿੰਨ ਦੋ ਤਿੰਨ ਵਜੇ ਪਹੁੰਚ ਜਾਂਗੇ।
चलो आजा।
ਕਿੱਡੇ ਕਿੱਡੇ ਦਰਖਤ ਨੇ, ਪਤਾ ਨਹੀਂ ਕਿਹੜੀਆਂ ਸਦੀਆਂ ਤੋਂ ਖੜੇ ਹੋਣਗੇ ਇਹ ਵਾਲੇ ਦਰਖਤ। ਦੇਖੋ, ਪੱਤਾ ਇੱਕ ਵੀ ਨਹੀਂ, ਪੱਤਾ ਨਾ ਹੋਣ ਦੀ ਵਜ੍ਹਾ ਕਿ ਅੱਜ ਕੱਲ੍ਹ ਠੰਡ ਹੈ। ਥੋੜ੍ਹਾ ਜਿਹਾ ਜਿਹੜਾ ਰਾਹ ਸੀ, ਰਾਹ ਚੋਂ ਗੁੰਮ ਹੋ ਗਏ ਸੀਗੇ ਆਪਾਂ। ਅਸੀਂ ਉਹ ਵਾਲੇ ਰਸਤੇ ਚੋਂ ਐਂ ਥੱਲੇ ਉਤਰ ਗਏ, ਸਾਹਮਣੇ ਉਹ ਦਿਸਦੀ ਪਈ ਸੀ ਇੱਕ ਆਪਣਾ ਵਾੜ, ਜਿਵੇਂ ਤਾਰ ਲਾਈ ਹੁੰਦੀ ਹੈ ਨਾ, ਇੱਥੋਂ ਦੇ ਸ਼ੈਪੜ ਨੇ ਲਾਈ ਹੋਣੀ ਹੈ ਇੱਥੇ, ਜਿਵੇਂ ਮੰਨ ਲਓ ਸ਼ੇਰ ਸ਼ੂਰ ਦਾ ਕੋਈ ਖਤਰਾ ਹੋਣਾ ਤੇ ਉਹ ਸ਼ੈਪੜਾਂ ਨੇ ਲਾਈਆਂ ਹੋਈਆਂ ਨੇ ਤਾਰਾਂ, ਉੱਥੇ ਉਹਦੀਆਂ ਬੱਕਰੀਆਂ ਬੁੱਕਰੀਆਂ ਛੱਡਦੇ ਨੇ ਉਹ, ਤੇ ਅਸੀਂ ਉਹਨਾਂ ਦੇ ਚੱਕਰਾਂ 'ਚ ਉੱਥੇ ਚਲੇ ਗਏ। ਤੇ ਹੁਣ ਫਿਰ ਟਰੇਲ ਲੱਭਦੇ ਲੱਭਦੇ ਆਹ ਸਾਰਾ ਘੁੰਮ ਕੇ ਆਏ ਆ, ਘੱਟ ਤੋਂ ਘੱਟ ਚਾਰ ਪੰਜ ਸੌ ਮੀਟਰ ਦਾ ਬਣ ਗਿਆ ਸੀਗਾ। ਹੁਣ I think ਇਹ ਆ ਟਰੇਲ ਜਾਂ ਇਹ ਆ ਟਰੇਲ। ਸਾਹ ਪੱਤਾ ਲੈ ਕੇ ਇੱਕ ਕੈਂਪਿੰਗ ਸਾਈਟ ਆਈ ਸੀ ਰਾਹ ਚੋਂ, ਹੁਣ ਉਹਦਾ ਪਤਾ ਨਹੀਂ ਵੀ ਉਹ ਕਿਹੜੀ ਹੈ, ਨਾ ਤਾਂ ਨਾਮ ਨੂਮ ਲਿਖਿਆ ਤੇ ਬੰਦਾ ਤਾਂ ਕੋਈ ਹੈਗਾ ਨਹੀਂ ਇੱਥੇ, ਬਿਲਕੁਲ ਸੁਨਸਾਨ ਹੈ, ਬਸ ਅਸੀਂ ਦੋ ਜਣੇ ਆ। ਤੇ ਹੁਣ ਅੱਗੇ ਦੇਖਦੇ ਹਾਂ ਕੋਈ ਕੈਂਪਿੰਗ ਸਾਈਟ ਆਏਗੀ ਤਾਂ ਉੱਥੇ ਦੇਖਾਂਗੇ, ਵਧੀਆ ਕੋਈ ਪਾਣੀ ਪੂਣੀ ਦਾ ਜੁਗਾੜ ਹੋਇਆ ਤਾਂ ਟੈਂਟ ਟੁੰਟ ਲਾਵਾਂਗੇ। ਸਮਾਂ ਜੇ ਜ਼ਿਆਦਾ ਨਹੀਂ ਹੋਇਆ, ਸਮਾਂ ਹੋਇਆ ਜੇ ਸਾਢੇ ਕੁ ਗਿਆਰਾਂ ਵਜੇ ਦਾ।
ਸਵੇਰ ਦੇ ਤੁਰੇ ਹੋਏ ਆ, ਅੱਠ ਅੱਠ ਦਸ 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 ਪਲੱਸ ਹੀ ਵਜਨ ਹੋਣਾ ਹੈ। ਸਵਾ ਤਿੰਨ ਕਿਲੋ ਦਾ ਤਾਂ ਸਲੀਪਿੰਗ ਬੈਗ ਹੈ, ਦੋ ਕਿਲੋ ਦਾ ਨਹੀਂ ਸੋਰੀ ਸਵਾ ਤਿੰਨ ਕਿਲੋ ਦਾ ਟੈਂਟ ਹੈ ਤੇ ਦੋ ਕਿਲੋ ਦਾ ਸਲੀਪਿੰਗ ਬੈਗ ਹੈ, ਤੇ ਬਾਕੀ ਕੱਪੜੇ, ਗਰਮ ਕੱਪੜੇ, ਜਾਕਟਾਂ, ਖਾਣਾ ਪੀਣਾ। ਸੋ ਇਸ ਟਰੈਕ ਬਾਰੇ ਸੁਣਿਆ ਹੈ ਕਿ ਇਹਦਾ ਪਹਿਲਾ ਸਟ੍ਰੈਚ ਔਖਾ ਹੈ, ਯਾਨੀ ਕਿ ਪਹਿਲਾ ਪੜਾਅ ਹਾਂ ਨਿਆ ਟਾਪਰੀ ਤੱਕ। ਸੋ ਨਿਆ ਟਾਪਰੀ ਪਹੁੰਚਣਾ ਆਪਾਂ ਅੱਜ, ਤੇ ਆਈਡੀਆ ਨਹੀਂ ਹੈਗਾ, ਆਪਾਂ ਗਾਈਡ ਨਹੀਂ ਕੀਤਾ, ਗਾਈਡ ਤੋਂ ਬਿਨਾਂ ਪ੍ਰੋਬਲਮ ਆ ਰਹੀ ਹੈ ਥੋੜ੍ਹੀ। ਸੋ ਇਹ ਥੋੜ੍ਹਾ ਜਿਹਾ ਲੱਗਦਾ ਹੈ ਕਿ ਗਾਈਡ ਨਾਲ ਕਰਨ ਵਾਲਾ ਟਰੈਕ ਹੈ, ਬਿਨਾਂ ਗਾਈਡ ਤੋਂ ਨਾ ਹੀ ਕਰੋ ਤਾਂ ਮੱਚ ਬੈਟਰ ਹੈ। ਸਾਨੂੰ ਥੱਲੇ ਕਹਿੰਦੇ ਵੀ ਪਏ ਸੀ ਕਿ ਗਾਈਡ ਨਾਲ ਟਰੈਕ ਕਰੋ, ਗਾਈਡ ਲੈ ਲਓ, ਬਟ ਅਸੀਂ ਲਿਆ ਨਹੀਂ। ਸੋ ਕੋਈ ਨਾ, ਹੌਲੀ ਹੌਲੀ ਰਾਹ ਰੂਹ ਲੱਭ ਕੇ ਪਹੁੰਚਦੇ ਹਾਂ ਨਿਆ ਟਾਪਰੀ। ਸਾਹਮਣੇ ਦੂਰ ਗਲੇਸ਼ੀਅਰ ਚਮਕਦੇ ਹੋਏ, ਮੈਂ ਜ਼ੂਮ ਕਰਕੇ ਦਿਖਾਣਾ, ਇਹ ਆਹ ਵਾਲੇ। ਸੋ ਇਹਨਾਂ ਨੂੰ ਨਿਹਾਰਦੇ ਨਿਹਾਰਦੇ ਆਪਾਂ ਇੱਥੇ ਪਹੁੰਚੇ ਹਾਂ ਆਹ ਖੁੱਲੇ ਗਰਾਊਂਡ ਤੇ, ਤੇ ਸ਼ਾਇਦ ਇਹ ਲੱਗਦੀ ਤਾਂ ਹੈ ਕੋਈ ਕੈਂਪ ਸਾਈਟ, ਬਟ ਇਹਨਾਂ ਦਿਨਾਂ 'ਚ ਇੱਥੇ ਕੋਈ ਹੈਗਾ ਨਹੀਂ। ਬਾਕੀ ਲੱਗਦਾ ਇੱਕ ਝੋਪੜੀ ਜੀ ਪਈ ਹੋਈ ਹੈ, ਜਾ ਕੇ ਦੇਖਦੇ ਹਾਂ ਕਿ ਇਹ ਵਾਕਈ ਕੈਂਪ ਸਾਈਟ ਹੈ ਜਾਂ ਸਿਰਫ ਧੋਖਾ ਹੈ। ਕੀ ਕਰੇਗਾ ਹੱਥ ਨੂੰ
हाँ बस ठीक है। हाँ ये ले ले पकड़।
ਉਹ ਦਿਓ ਲੱਕੜੀ ਦੇ।
और बहुत बड़ी है यार, बहुत बड़ी बड़ी है, छोटी कोई नहीं मिल रही, बट ठीक है वैसे उतनी काफ़ी है वैसे भी।
ਪਾਣੀ ਦੀ ਕਮੀ ਕਰਕੇ ਪਾਣੀ ਇੱਥੇ ਹੈਗਾ ਨਹੀਂ ਤੇ ਟੈਂਟ ਅਸੀਂ ਲਾ ਨਹੀਂ ਸਕਦੇ। ਦੋ ਬੋਤਲਾਂ ਪਾਣੀ ਹੈ ਤੇ ਉੱਪਰ ਚੰਦਰਖਾਨੀ ਪਾਸ ਕਰਕੇ ਆਣੇ ਆ, ਰਿਸਕ ਲੈਂਦੇ ਆ। ਬੈਗ ਇੱਥੇ ਰੱਖ ਚੱਲੇ ਆ ਸਾਰਾ ਕੁਝ।
अपनी बोतल ले, खाली बोतल ले, खाली बोतल ले।
ਖਾਲੀ ਬੋਤਲ ਚਾਹੀਦੀ? ਹਾਂ
हाँ हाँ अगर मिल गया तो भर लेंगे,
ਹਾਂ। ਤੇ ਰਿਸਕ ਲੈ ਰਹੇ ਆ ਬਾਈ ਬੈਗਾਂ ਦਾ, ਕੋਈ ਪਤਾ ਨਹੀਂ ਚੱਕੇ ਵੀ ਜਾ ਸਕਦੇ ਨੇ, ਜੇ ਚੱਕੇ ਗਏ ਤਾਂ ਮਿੱਤਰਾ ਬਰ ਬਰਬਾਦ ਹੋ ਜਾਂਗੇ।
अपनी किस्मत है, बर्बाद तो हो ही जाएंगे। नया बैग मेरा, ठीक है, तेरा तेरा पहला वो लिया हुआ, बाकी पैसे पूसे स्लीपिंग बैग लिया है,
ਚਲ ਪਹਿਲਾ ਟਰੈਕ ਹੈ ਮੇਰਾ, ਪਹਿਲਾ ਸਲੀਪਿੰਗ ਬੈਗ ਹੈ। ਸਹੀ ਗੱਲ ਹੈ। ਚੱਲ ਰੱਬ ਰਾਖਾ
स्लीपिंग बैग नया, बैग नया, ठीक है। ये ट्रैक भी नया है ये वाला, अभी तक तो तीन ट्रैक है, चौथा ट्रैक है। तो चल निकलते हैं यहाँ से, टाइम ज़्यादा नहीं है क्योंकि एक बीस हो गया, पकड़ लो जी।
ਬਾਬੇ। ਚਲੋ ਜੀ ਚਲੋ।
ਬੈਗਾਂ ਦਾ ਤਕੜਾ ਰਿਸਕ ਲੈ ਕੇ ਮੇਰੇ ਨਾਲ ਜਿਹੜਾ ਬਾਈ ਏ, ਉਹਨੇ ਨਵਾਂ ਟਰਾਈਪੋਲ ਦਾ ਬੈਗ ਲਿਆ ਪਹਿਲੀ ਵਾਰੀ ਇਹ ਵਾਲਾ, ਤੇ ਮੈਂ ਸਲੀਪਿੰਗ ਬੈਗ ਨਵਾਂ ਲਿਆ। ਟੈਂਟ ਲਾਉਣ ਦਾ ਟਾਈਮ ਨਹੀਂ ਹੈਗਾ ਸ਼ਾਇਦ, ਕੋਈ ਗੱਲ ਨਹੀਂ, ਦੇਖੀ ਜਾਊਗੀ, ਰੱਬ ਰਾਖਾ। ਬੈਗ ਥੱਲੇ ਰੱਖ ਕੇ ਉੱਤੇ ਚੱਲੇ ਆ ਟੋਪ ਦੇ, ਤੇ ਸਵਾ ਕੁ ਇੱਕ ਦਾ ਟਾਈਮ ਹੋਇਆ, ਤੇ ਵਾਹਿਗੁਰੂ ਭਲੀ ਕਰੇਗਾ ਕਿ ਸਾਡਾ ਕੋਈ ਸਮਾਨ ਨਹੀਂ ਚੱਕੇਗਾ। ਜਿਹੜੀ ਜਗ੍ਹਾ ਤੇ ਅਸੀਂ ਟੈਂਟ ਰੱਖ ਕੇ ਆਏ ਆ ਨਾ, ਤੇ ਅੱਗੇ ਇੱਕ ਹੋਰ ਛੋਟਾ ਜਿਹਾ ਸਿਸਟਮ ਆਇਆ ਕੈਫੇ ਜਿਹਾ। ਅਸੀਂ ਸੋਚਿਆ ਸ਼ਾਇਦ ਇੱਥੇ ਮਿਲ ਜੂ। ਟਪਰਕ ਵੀ ਪਈ ਹੈ, ਬੀਅਰ ਦੀਆਂ ਬੋਤਲਾਂ ਵੀ ਪਈਆਂ ਨੇ ਇੱਥੇ, ਉਹ ਕਾਫੀ ਪਈਆਂ ਨੇ। ਅਸੀਂ ਸੋਚਿਆ ਸ਼ਾਇਦ ਇੱਥੇ ਪਾਣੀ ਪੂਣੀ ਮਿਲ ਜਾਏ।
एक ही मुझे बर्फ नहीं है, कोई नहीं है।
भाई बंदे हैं यहाँ? हाँ, ये देख कंबल पड़े हैं।
जैसे ये भी छोड़ गए। हाँ, पर बहुत टाइम के पड़े होंगे वो अब ऐसे नहीं है।
नहीं, मेरे को लग रहा ताजे बंदे हैं यहाँ।
नहीं है, नहीं है, पक्की बात है, खिला होना पड़ा होता है ऐसे।
पक्की बात है? तो ਇੱਥੇ ਵੀ ਪਾਣੀ ਨਹੀਂ ਮਿਲਿਆ, ਹੁਣ ਅੱਗੇ ਚੱਲਦੇ ਹਾਂ। ਮੈਂ ਸੋਚਿਆ ਸੀਗਾ ਜੇ ਇੱਥੋਂ ਪਾਣੀ ਮਿਲ ਗਿਆ ਤੇ ਆਪਣਾ ਟੈਂਟ ਕੋਲ ਪਾਣੀ ਲੈ ਕੇ ਚਲੇ ਜਾਂਗੇ, ਉੱਥੇ ਟੈਂਟ ਕੈਂਪਿੰਗ ਕਰ ਲਾਂਗੇ ਅੱਜ ਤੇ ਸਵੇਰੇ ਆਪਣਾ ਰਹਿੰਦਾ ਟਰੈਕ ਕਰ ਲਾਂਗੇ। ਬਟ ਇੱਥੇ ਯਾਰ ਰਜਾਈਆਂ ਰਜੂਈਆਂ ਜਿਹੀਆਂ ਪਈਆਂ ਨੇ, ਬੰਦੇ ਨਹੀਂ ਹੈਗੇ, ਜੁੱਤੇ ਪਏ ਨੇ। ਇਹ ਆ ਕਿ ਕਿਸੇ ਨੇ ਰਾਤ ਰੂਤ ਲੈ ਰਹਿਣਾ ਹੋਵੇ ਤਾਂ ਸਮਾਨ ਵੀ ਹੈਗਾ। ਬਾਕੀ ਤੁਹਾਨੂੰ ਪਤਾ ਹੈ ਬਿਨਾਂ ਪਾਣੀ ਤੋਂ ਕੋਈ ਟਰੈਕ ਹੁੰਦਾ ਨਹੀਂ, ਤੇ ਪਾਣੀ ਜੇ ਕਿਸੇ ਬਾਈ ਨੇ ਟਰੈਕ ਕਰਨ ਆਉਣਾ ਤਾਂ ਪਾਣੀ ਪੂਰਾ ਲੈ ਕੇ ਆਵੇ। ਮਿੱਤਰਾ ਚੱਲ ਅੱਗੇ,
वो बोतल देखो कैसी है पहले, टूटी खराब तो नहीं है?
ਕੀ ਕਰਨਾ ਆਪਾਂ ਉਹਨੂੰ?
बोतल बड़ी होगी तो ले लेंगे, पानी हुई तो
अरे पानी बहुत है, हो जाएगा अपने पास।
ये ये भी रख लेंगे बोतल।
हाँ, तीन चार बोतलें हो जाएंगी, आप बर्फ़ ले लेंगे ऊपर, जो बर्फ़ मिल गई ना बर्फ़ बीच में पंगार लेंगे। ਚੱਲ ਨਿਕਲ ਫਟਾਫਟ ਆ ਜਾ।
पानी तो सही है।
ਸਾਡੇ ਕੋਲ ਪਾਣੀ ਨਾ ਹੋਣ ਦੀ ਵਜ੍ਹਾ ਨਾਲ ਅਸੀਂ ਅੱਜ ਹੀ ਉੱਤੇ ਚੜ੍ਹਨ ਡਏ ਆ, ਬਟ ਦਿੱਕਤ ਇਹ ਆ, ਸਾਨੂੰ ਲੱਗਾ ਸੀਗਾ ਕਿ ਨੇੜੇ ਹੀ ਹੈ ਚੰਦਰਖਾਨੀ ਪਾਸ, ਪਰ ਦੂਰ ਹੈ ਵਾਹਵਾ, ਤੇ ਟਾਈਮ ਹੀ ਸਾਢੇ ਤਿੰਨ ਸਵਾ ਤਿੰਨ ਦਾ ਹੋ ਗਿਆ। ਸਾਨੂੰ ਬਰਫ਼ ਵੀ ਨਹੀਂ ਮਿਲਦੀ ਪਈ ਕਿ ਬਰਫ਼ ਬੋਤਲਾਂ ਦੇ ਵਿੱਚ ਪਾ ਕੇ ਉੱਥੇ ਤੰਬੂ 'ਤੇ ਲਾ ਕੇ ਪਾਣੀ ਗਰਮ ਕਰਕੇ ਪਾਣੀ ਬਣਾ ਲਈਏ ਤੇ ਕੱਲ੍ਹ ਨੂੰ ਫਿਰ ਚੜ੍ਹ ਲਾਂਗੇ। ਤੇ ਪਾਣੀ ਦੀਆਂ ਬੋਤਲਾਂ ਆਪਾਂ ਭਰ ਲਈਆਂ ਨੇ। ਜਿੱਥੇ ਆਪਾਂ ਟੈਂਟ ਲਾਣਾ ਨਾ, ਉੱਥੋਂ ਘੱਟ ਤੋਂ ਘੱਟ ਵੀ ਚਾਰ ਕਿਲੋਮੀਟਰ, ਚਾਰ ਨਹੀਂ ਤਾਂ ਤਿੰਨ ਤਾਂ ਹੋਏਗਾ। ਉਹ ਪਾਣੀ ਪਾਣੀ ਖੁੱਲ ਗਿਆ ਪਾਣੀ। ਮੈਂ ਬੈਗ ਤਾਰ ਚਲਦੀ, ਮੈਂ ਆਕੇ ਕੀ ਕਰਾਂ?
कौन सा खुला है?
ਦੇਖ, ਪਾਵਰ ਬੈਂਕ ਉਠਾ ਪਹਿਲੇ।
ठीक है, ऐसे देखो पावर बैंक।
कौन सी बोतल खुली है? ਚੱਲ, ਮਸਾਂ ਤਾਂ ਤਿੰਨ ਚਾਰ ਕਿਲੋਮੀਟਰ ਦੂਰੋਂ ਪਾਣੀ ਲੈ ਕੇ ਆਏ ਆ। ਓਏ, ਕੀ ਹੋ ਗਿਆ?
पानी है इसके अंदर,
नहीं, इसके अंदर तो है, निकला किसका? ये भी ठीक है, ये भी ठीक है। ਮੈਨੂੰ ਲੱਗਦਾ ਅੰਦਰ ਨਿਕਲਿਆ ਯਾਰ। ओ हो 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 हो, ये लीक है क्या?
सही से बंद नहीं करी आपने।
हाँ, चल चल चल।
अब इसको एक काम करो, पहले इसको इस साइड से पकड़ो एक बार, जैसे पकड़ो मैं सीधी सीधी बोतलें डालूंगा, सही लेटाऊंगा नहीं।
ले,
हाँ ऐसे पकड़े रखो।
वो लिट गई,
तो बहन की लबी, अरे सॉरी, ये चूरी है यार, ये जो उसमें पानी भरा हुआ है उसमें एक तो
अब नहीं चुहेगी, अब तो अब तो टाइट कर दी तूने। ये बिसलेरी को हाथ नहीं लगाएंगे आपा।
बिसलरी कल चलेगी अपनी।
ਹਾਂ, ਚੱਲ। ਤੇ ਨਾਲ ਆ ਵੀ ਲਈ ਫਿਰਦੇ ਆ ਆਪਾਂ ਕਪੂਰ ਦੀ ਟਿੱਕੀ, ਥੋੜੀ ਬਹੁਤੀ ਸੁੰਘ ਲਿਆ, ਇਹਦੇ ਨਾਲ ਆਕਸੀਜਨ ਲੈਵਲ ਸਹੀ ਹੋ ਜਾਂਦਾ ਹੈ। ਆ ਟੋਮੀ, ਚੱਲੀਏ, ਸਵੇਰੇ ਆਵਾਂਗੇ।
चलो आ जाओ।
ਆ ਜਾ, ਆ ਜਾ ਪੁੱਤ। ਇਹ ਵੀ ਵਿਚਾਰਾ ਥੱਕ ਗਿਆ ਯਾਰ ਨਾਲ ਚੱਲ ਚੱਲ ਕੇ। ਸੋ ਹੁਣ ਸ਼ਾਮ ਪੈ ਜਾਣੀ ਆ ਫਟਾਫਟ, ਇੱਥੇ ਠੰਡ ਬੜੀ ਹੈ, ਹੱਥ ਬੜੇ ਠਰਦੇ ਪਏ ਨੇ।
जेब में डालिए।
ਜਾ ਕੇ ਆਪਾਂ ਟੈਂਟ ਟੁੰਟ ਲਾਣੇ ਆ ਬਾਈ, ਹਜੇ ਟੈਂਟ ਟੁੰਟ ਸਭ ਲਾਉਣ ਵਾਲਾ ਪਿਆ ਆਪਣਾ। ਟੈਂਟ ਲਾ ਕੇ ਖਾਣਾ ਪੀਣਾ ਬਣਾ ਕੇ ਪੈਂਦੇ ਆ। ਅੱਜ ਠੰਡ ਬੜੀ ਹੋਣੀ ਆ ਇੱਥੇ, ਤੇ ਸਵੇਰੇ ਦੇਖਦੇ ਆ ਆਪਣਾ ਚੰਦਰਖਾਨੀ ਪਾਸ ਨੂੰ। ਪਹਿਲਾਂ ਅਸੀਂ ਸੋਚਿਆ ਸੀਗਾ ਕਿ ਇੱਥੇ ਆ ਜਿਹੜਾ ਨਿਆ ਟਾਪਰੂ ਹੈ ਜਾਂ ਨਿਆ ਟਾਪਰੀ ਹੈ, ਇੱਥੇ ਆਪਾਂ ਲਾ ਲੈਂਦੇ ਆ ਟੈਂਟ। ਤੇ ਫਿਰ ਇਹ ਸੋਚਿਆ ਕਿ ਚੱਲ ਅਜੇ ਜ਼ੀਰੋ ਜ਼ੀਰੋ ਟੈਂਪਰੇਚਰ ਤਾਂ ਹੋਣਾ ਇਸ ਟਾਈਮ ਹੈ ਨਾ, ਜ਼ੀਰੋ ਦੇਖੀ ਕਿੰਨਾ ਹੈ?
माइनस तीन है भाई, माइनस तीन है,
ਅੱਛਾ ਜੀ, ਮਾਈਨਸ ਤਿੰਨ ਟੈਂਪਰੇਚਰ ਇਸ ਟਾਈਮ ਹੈ। ਸਾਡ ਟਾਈਮ ਵੀ ਵੇਖੀ, ਟਾਈਮ ਕਿੰਨਾ ਆਇਆ?
माइनस तीन और तीन बज के सैंतालीस माइनस तीन दिखा रहा है।
ਲੈ ਦਿਖਾਈ। ਇਹ
एक दो माइनस तीन,
ਆ ਦੇਖੋ, ਮਾਈਨਸ ਤਿੰਨ ਟੈਂਪਰੇਚਰ ਹੈ ਇਸ ਟਾਈਮ। ਤੇ ਟਾਈਮ ਕਿੰਨਾ ਆਇਆ?
तीन बज के सैंतालीस मिनट हुआ है। और जबकि सूरज भी अभी बाहर है, देखो।
ਪੌਣੇ ਚਾਰ ਦਾ ਟਾਈਮ ਹੈ। ਸੂਰਜ ਦੇਵਤਾ ਬਾਹਰ, ਧੁੱਪ ਤੁਹਾਡੇ ਸਾਹਮਣੇ ਆ। ਤੇ ਸਾਨੂੰ ਇੱਕ ਉਹ ਮਿਲ ਗਈ ਹੈ ਗੁਫਾ ਜੀ, ਕੇਵ ਜਿਹਾ ਜਿਵੇਂ ਬਣਿਆ ਹੁੰਦਾ ਛੋਟਾ ਜਿਹਾ। ਤੇ ਅਸੀਂ ਵੇਖ ਆਏ ਹਾਂ ਉੱਥੇ ਸਮਾਨ ਸਮੂਨ। ਅਸੀਂ ਹੁਣ ਸੋਚਿਆ ਉੱਥੇ ਜਾ ਕੇ ਨਾ ਉਹ ਗੁਫਾ ਦੇ ਵਿੱਚ ਟੈਂਟ ਲਾਣੇ ਆ, ਰਾਤ ਸੇਫ ਰਹਾਂਗੇ। ਬਾਹਰ ਲੱਕੜਾਂ ਲੁੱਕੜਾਂ ਲਾ ਦਿਆਂਗੇ। ਇੱਥੇ ਜੰਗਲੀ ਜਾਨਵਰਾਂ ਦਾ ਵੀ ਖਤਰਾ ਹੈ, ਕਿਉਂਕਿ ਇਹ ਚੱਲਦਾ ਨਹੀਂ ਪਿਆ ਇਸ ਟਾਈਮ ਟਰੈਕ। ਜੇ ਚੱਲਦਾ ਹੋਵੇ, ਆਵਾਜਾਈ ਹੋਵੇ, ਫਿਰ ਤਾਂ ਬੰਦਾ ਕਹਿੰਦਾ। ਇਸ ਟਾਈਮ ਕੋਈ ਨਹੀਂ ਹੈਗਾ, ਸਵੇਰ ਦੇ ਅਸੀਂ ਦੋਵੇਂ ਧੱਕੇ ਖਾਧੀ ਜਾਂਦੇ ਹਾਂ। ਸੋ ਅੱਧਾ ਪੌਣਾ ਘੰਟਾ ਹੋਰ ਮਿਹਨਤ ਕਰਦੇ ਹਾਂ, ਉੱਥੇ ਟਰ- ਆਪਣਾ ਤੰਬੂ ਤੰਬੂ ਆਪਣੇ ਬੈਗ ਬੂਗ ਚੱਕ ਕੇ ਜਾਂਦੇ ਹਾਂ ਤੇ ਫਿਰ ਮਿਲਦੇ ਹਾਂ ਉੱਥੇ। ਆਪਾਂ ਉੱਥੋਂ ਆਪਣੇ ਬੈਗ ਚੱਕ ਕੇ ਤੇ ਆਪਾਂ ਨੂੰ ਇੱਕ ਕੈਫੇ ਜਿਹਾ ਖੁੱਲ੍ਹਾ ਮਿਲ ਗਿਆ, ਇੱਥੇ ਕੋਈ ਹੈਗਾ ਨਹੀਂ ਸੀ, ਤੇ ਇੱਥੇ ਅੰਦਰ ਟੈਂਟ ਲਾਤਾ। ਹਾਂਜੀ, ਕਿਵੇਂ ਮੇਰੇ ਜੋਗਾ ਵੀ ਦੇ ਦੇ ਪੇੜਾ, ਇਕੱਲਾ ਹੀ ਖਾ ਜਾਏਗਾ?
पड़े हैं।
ਬਸ ਫਿਰ ਠੀਕ ਹੈ,
मैं कह रहा चूल्हा ला दे, मैं थोड़ा सूप साप बनाऊं।
ਚੁੱਲ੍ਹਾ ਬਾਹਰ ਲਾਵਾਂਗੇ।
चल यहाँ लगा दे फिर।
ਹਾਂ ਲਾਣਾ, ਇੱਕ ਮਿੰਟ ਆ ਗਿਆ।
आया फिर।
ਸੋ ਟੈਂਟ ਟੁੰਟ ਲਾ ਲਿਆ, ਹੁਣ ਮੈਗੀ ਸ਼ੈਗੀ ਸੂਪ ਸਾਪ ਪੀਂਦੇ ਆ। ਤੇ ਪਾਣੀ ਦੀਆਂ ਬੋਤਲਾਂ ਦੇਖੋ ਅਸੀਂ ਕਿੰਨੀਆਂ ਇਕੱਠੀਆਂ ਕੀਤੀਆਂ ਨੇ। ਕਿਉਂ ਕੀਤੀਆਂ ਨੇ? ਕਿਉਂਕਿ ਸਵੇਰੇ ਅਸੀਂ ਅਗਲੇ ਟਰੈਕ ਤੇ ਜਾਣਾ ਹੈ। ਸੋ ਆ ਅੱਗੇ ਜਾਣਾ ਹੈ, ਮਤਲਬ ਕਿ ਚੰਦਰਖਾਨੀ ਪਾਸ ਜਾਣਾ ਹੈ।
ਅੱਗੇ ਜਾਣਾ।
ਅਸੀਂ ਅੱਧ ਚੋਂ ਮੁੜ ਕੇ ਆ ਗਏ ਹਾਂ। ਕਿਉਂ? ਕਿਉਂਕਿ ਸਾਨੂੰ ਪਾਣੀ ਦੀ ਬੜੀ ਸਮੱਸਿਆ ਹੋ ਗਈ ਸੀ, ਤੇ ਚੱਲ ਪਾਣੀ ਦਾ ਜੁਗਾੜ ਜੁਗੂੜ ਅਸੀਂ ਕਰ ਆਏ ਹਾਂ ਬਰਫ਼ ਬੁਰਫ ਤੋਂ। ਸੋ ਇਹ ਬਲੌਗ ਨੂੰ ਆਪਾਂ ਇੱਥੇ ਕਰਦੇ ਹਾਂ ਖਤਮ ਜੀ। ਸਵੇਰੇ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ, ਲਵ you, ਹੱਸਦੇ ਰਹੋ, ਵਸਦੇ ਰਹੋ, ਬਾਏ ਬਾਏ, ਗੁੱਡ ਨਾਈਟ। ਰਾਤ ਦੀ ਇਸ ਝੋਪੜੀ ਤੇ।